CM Bhagwant Mann ਨੇ ਅਨੰਦਪੁਰ ਲੋਕ ਸਭਾ ਹਲਕਾ ਦੇ ਖੇਤਰ ਦੇ ਵਿਧਾਇਕਾਂ ਨਾਲ ਕੀਤੀ ਮੁਲਾਕਾਤ, ਜ਼ਿਲ੍ਹਿਆਂ ਨੂੰ ਫਤਿਹ ਕਰਨ ਦੀ ਬਣਾਈ ਰਣਨੀਤੀ। ਨਵਜੋਤ ਸਿੱਧੂ ਨੇ ਸਰਜਰੀ ਤੋਂ ਬਾਅਦ ਸਾਂਝੀ ਕੀਤੀ ਨਵਜੋਤ ਕੌਰ ਸਿੱਧੂ ਦੀ ਤਸਵੀਰ। ਅਰਵਿੰਦ ਕੇਜਰੀਵਾਲ ਨੂੰ ਮਿਲਣਗੇ ਭਗਵੰਤ ਮਾਨ, ਤਿਹਾੜ ਜੇਲ੍ਹ ਪ੍ਰਸ਼ਾਸਨ ਨੇ ਦਿੱਤੀ ਇਜਾਜ਼ਤ। ਪੰਜਾਬ 'ਚ ਵੀ ਹੋਇਆ ਵੱਡਾ ਸ਼ਰਾਬ ਘਪਲਾ, ਗ੍ਰਿਫਤਾਰੀ ਦੇ ਡਰੋਂ ਸੀਐਮ ਮਾਨ ਕੇਂਦਰ ਦੇ ਹੁਕਮ ਮਨਜ਼ੂਰ ਕਰਨ ਲੱਗੇ ਹੋਏ ਹਨ, ਸੁਖਬੀਰ ਬਾਦਲ। ਹੁਣ ਖਬਰਾਂ ਵਿਸਤਾਰ ਦੇ ਨਾਲ। ਲੋਕ ਸਭਾ ਚੋਣਾਂ ਨੂੰ ਲੈ ਕੇ ਸਰਗਰਮ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਨੰਦਪੁਰ ਸਾਹਿਬ ਅਤੇ ਅੰਮ੍ਰਿਤਸਰ ਹਲਕੇ ਪਹੁੰਚੇ, ਜਿੱਥੇ ਉਹਨਾਂ ਨੇ ਅਨੰਦਪੁਰ ਲੋਕ ਸਭਾ ਖੇਤਰ ਦੇ ਵਿਧਾਇਕ ਅਤੇ ਸੀਨੀਅਰ ਵਰਕਰਾਂ ਨਾਲ ਮੀਟਿੰਗ ਕੀਤੀ। ਆਮ ਆਦਮੀ ਪਾਰਟੀ ਵੱਲੋਂ ਅਨੰਦਪੁਰ ਸਾਹਿਬ ਸੀਟ ਲਈ ਆਪਣੇ ਉਮੀਦਵਾਰ ਦਾ ਐਲਾਨ ਕੀਤੇ ਜਾਣ ਤੋਂ ਬਾਅਦ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਦੇ ਸਾਰੇ ਵਿਧਾਇਕ ਸਭਾ ਹਲਕਿਆਂ ਦੇ ਵਿਧਾਇਕਾਂ ਅਤੇ ਹਲਕਾ ਇੰਚਾਰਜਾਂ ਨੇ ਮੁੱਖ ਮੰਤਰੀ ਨਾਲ ਮੁਲਾਕਾਤ ਕੀਤੀ। ਦੱਸ ਦੇਈਏ ਕਿ 2019 ਦੀਆਂ ਲੋਕ ਸਭਾ ਚੋਣਾਂ 'ਚ ਇਹ ਦੋਵੇਂ ਹਲਕਿਆਂ ਤੇ ਕਾਂਗਰਸ ਨੇ ਕਬਜ਼ਾ ਕਰ ਲਿਆ ਸੀ। ਇਸ ਦੇ ਨਾਲ ਹੀ ਚੋਣਾਂ ਨੂੰ ਲੈ ਕੇ ਵਿਧਾਇਕਾਂ ਤੋਂ ਵੀ ਫੀਡਬੈਕ ਲਈ ਗਈ ਹੈ। ਇਸ ਦੇ ਨਾਲ ਹੀ ਆਪ ਨੇ ਇਸ ਵਾਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਪਾਰਟੀ ਦੇ ਮੁੱਖ ਬੁਲਾਰੇ ਮਾਲਵਿੰਦਰ ਕੰਗ ਅਤੇ ਅੰਮ੍ਰਿਤਸਰ ਤੋਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਉਮੀਦਵਾਰ ਬਣਾਇਆ ਹੈ। ਸਾਬਕਾ ਕ੍ਰਿਕਟਰ ਅਤੇ ਕਾਂਗਰਸ ਨੇਤਾ ਨਵਜੋਤ ਸਿੱਧੂ ਨੇ ਸੋਸ਼ਲ ਮੀਡੀਆ ਤੇ ਆਪਣੀ ਪਤਨੀ ਦੀ ਸਿਹਤ ਨੂੰ ਲੈ ਕੇ ਅਪਡੇਟ ਸ਼ੇਅਰ ਕੀਤੀ ਹੈ। ਸਿੱਧੂ ਦੀ ਪਤਨੀ ਡਾਕਟਰ ਨਵਜੋਤ ਕੌਰ ਛਾਤੀ ਦੇ ਕੈਂਸਰ ਤੋਂ ਪੀੜਤ ਹਨ। ਉਹਨਾਂ ਦਾ ਦੂਜੀ ਵਾਰ ਆਪਰੇਸ਼ਨ ਕੀਤਾ ਗਿਆ। ਇਹ ਆਪਰੇਸ਼ਨ ਉਸ ਸਮੇਂ ਹੋਇਆ ਹੈ ਜਦੋਂ ਪਿਛਲੇ ਸਾਲ ਨਵੰਬਰ 'ਚ ਹੀ ਉਹਨਾਂ ਨੇ ਕੈਂਸਰ ਤੋਂ ਮੁਕਤ ਹੋਣ ਦਾ ਐਲਾਨ ਕੀਤਾ ਸੀ। ਆਪਰੇਸ਼ਨ ਤੋਂ ਬਾਅਦ ਸਿੱਧੂ ਨੇ ਉਹਨਾਂ ਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਹਨ। ਉਹਨਾਂ ਕਿਹਾ ਕਿ ਨਵਜੋਤ ਕੌਰ ਸਿੱਧੂ ਦਾ ਆਪਰੇਸ਼ਨ 3.5 ਘੰਟੇ ਚੱਲਦਾ ਰਿਹਾ। ਸਿੱਧੂ ਨੇ ਆਪਣੀ ਪਤਨੀ ਨੂੰ ਦਲੇਰ ਦੱਸਿਆ। ਮੁੱਖ ਮੰਤਰੀ ਭਗਵੰਤ ਮਾਨ ਨੂੰ ਤਿਹਾੜ ਜੇਲ੍ਹ ਪ੍ਰਸ਼ਾਸਨ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨਾਲ ਮੁਲਾਕਾਤ ਕਰਨ ਦੀ ਇਜਾਜ਼ਤ ਦੇ ਦਿੱਤੀ ਹੈ। ਮੁੱਖ ਮੰਤਰੀ ਭਗਵੰਤ ਮਾਨ ਕੇਜਰੀਵਾਲ ਨੂੰ ਮਿਲਣ ਲਈ ਤਿਹਾੜ ਜੇਲ੍ਹ ਜਾਣਗੇ। ਇਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਦਫ਼ਤਰ ਨੇ ਤਿਹਾੜ ਜੇਲ੍ਹ ਨੂੰ ਪੱਤਰ ਲਿਖ ਕੇ ਮਿਲਣ ਦੀ ਇਜਾਜ਼ਤ ਮੰਗੀ ਸੀ। ਇਸ ਤੇ ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਨੂੰ ਆਮ ਮੁਲਾਕਾਤ ਕਰਨ ਦੀ ਇਜਾਜ਼ਤ ਦਿੱਤੀ ਸੀ। ਦੱਸ ਦੇਈਏ ਕਿ ਕੇਜਰੀਵਾਲ ਕਥਿਤ ਸ਼ਰਾਬ ਘੁਟਾਲੇ ਵਿੱਚ ਈਡੀ ਦੀ ਜਾਂਚ ਤੋਂ ਗ੍ਰਿਫਤਾਰ ਕੀਤੇ ਗਏ ਸਨ। ਉਹ ਤਿਹਾੜ ਜੇਲ੍ਹ ਵਿੱਚ ਬੰਦ ਹਨ। ਮੁੱਖ ਮੰਤਰੀ ਭਗਵੰਤ ਮਾਨ ਨੂੰ ਮੁਲਾਕਾਤ ਦੀ ਇਜਾਜ਼ਤ ਦਿੰਦੇ ਹੋਏ ਜੇਲ੍ਹ ਪ੍ਰਸ਼ਾਸਨ ਨੇ ਕਿਹਾ, ਸੀਐਮ ਭਗਵੰਤ ਮਾਨ ਆਮ ਮੁਲਾਕਾਤੀ ਵਾਂਗ ਅਰਵਿੰਦ ਕੇਜਰੀਵਾਲ ਨੂੰ ਮਿਲ ਸਕਦੇ ਹਨ। ਦੱਸ ਦੇਈਏ ਕਿ ਜਿਸ ਨਿਯਮ ਤਹਿਤ ਉਹਨਾਂ ਨੂੰ ਮਿਲਣ ਦੀ ਇਜਾਜ਼ਤ ਦਿੱਤੀ ਗਈ ਹੈ, ਉਸ ਨੂੰ ਜੰਗਲਾ ਮੁਲਾਕਾਤ ਦੱਸਿਆ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਇਸ ਦੌਰਾਨ ਲੋਹੇ ਦਾ ਜਾਲ ਹੈ ਜੋ ਜੇਲ੍ਹ ਦੇ ਅੰਦਰ ਇੱਕ ਕਮਰੇ ਵਿੱਚ ਕੈਦੀ ਨੂੰ ਮੁਲਾਕਾਤੀ ਤੋਂ ਵੱਖ ਰੱਖਦਾ ਹੈ। ਇਸ ਮੁਲਾਕਾਤ ਦੌਰਾਨ ਇੱਕ ਮੁਲਾਕਾਤੀ ਇੱਕ ਕੈਦੀ ਜਾਲ ਦੇ ਵੱਖ-ਵੱਖ ਪਾਸਿਆਂ ਤੇ ਬੈਠ ਸਕਦੇ ਹਨ ਅਤੇ ਇੱਕ ਦੂਜੇ ਨਾਲ ਗੱਲਬਾਤ ਸਾਂਝੀ ਕਰ ਸਕਦੇ ਹਨ। ਕਾਨੂੰਨ ਵਿਵਸਥਾ ਨੂੰ ਲੈ ਕੇ ਅਕਾਲੀ ਦਲ ਨੇ ਇੱਕ ਵਾਰ ਫੇਰ ਆਪ ਸਰਕਾਰ ਨੂੰ ਘੇਰਿਆ ਹੈ। ਸੁਖਬੀਰ ਬਾਦਲ ਨੇ ਕਿਹਾ ਕਿ ਸਾਡੇ ਲਈ ਪੰਜਾਬ ਅਤੇ ਪੰਜਾਬੀਅਤ ਦੇ ਹਿੱਤਾਂ ਦੀ ਰਾਖੀ ਸਭ ਤੋਂ ਉੱਪਰ ਹੈ। ਅਸੀਂ ਕਦੇ ਵੀ ਪੰਜਾਬ ਦੇ ਮੁੱਖ ਮੁੱਦਿਆਂ ਤੇ ਸਮਝੌਤਾ ਨਹੀਂ ਕਰ ਸਕਦੇ। ਸੁਖਬੀਰ ਬਾਦਲ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਖਦਸ਼ਾ ਹੈ ਕਿ ਉਹ ਵੀ ਕੇਜਰੀਵਾਲ ਵਾਂਗੂ ਗ੍ਰਿਫਤਾਰ ਹੋ ਜਾਣਗੇ ਤੇ ਇਸੇ ਕਾਰਨ ਉਹ ਸਾਰੇ ਮੁੱਦਿਆਂ ਤੇ ਕੇਂਦਰ ਸਰਕਾਰ ਦੇ ਹੁਕਮਾਂ ਮੁਤਾਬਕ ਚੱਲ ਰਹੇ ਹਨ।
ਕੈਂਸਲ ਕਰਤਾ ਜੀ। ਆ ਸਾਰੀ ਚੀਜ਼ ਆ ਜਿਹੜਾ ਮੁੱਖ ਮੰਤਰੀ ਹੈ ਝਾੜੂ ਵਾਲੀ ਪਾਰਟੀ ਆ, ਸਾਰਾ ਹੀ ਇਸ਼ਾਰੇ ਤੇ ਹੁਣ ਉਹ ਡਰਦਾ ਹੈ। ਆ ਜਿਹੜਾ ਮੁੱਖ ਮੰਤਰੀ ਹੈ ਡਰਦਾ ਹੈ ਕਿ ਕੇਜਰੀਵਾਲ ਵਾਂਗੂ ਮੈਨੂੰ ਨਾ ਅੰਦਰ ਕੀਤਾ ਜਾਏ।
ਹੁਣ ਕੀ ਕੀਤਾ? ਜੋ ਉੱਤੋਂ ਹੁਕਮ ਆ ਰਿਹਾ ਉਹੀ ਮੰਨ ਰਿਹਾ ਹੈ। ਪ੍ਰਾਈਵੇਟਾਈਜ਼ ਕਰਨਾ, ਹਾਂਜੀ ਕਰ ਦਿੰਦਾ ਹੈ। ਬਾਰਡਰ ਤੇ ਰੋਕ ਲੋ, ਰੋਕ ਲੈਣਾ। ਇੱਥੇ ਜੋ ਕੁਝ ਕਰਾਉਣਾ ਕਰਾਈ ਜਾਂਦੇ ਆ। ਭਗਵੰਤ ਮਾਨ ਤਾਂ ਡਰਿਆ ਬੈਠਾ, ਉਹਦਾ ਖੁਸ਼ ਹੈ ਕਿ ਕੇਜਰੀਵਾਲ ਗਿਆ ਤੇ ਸਾਰਿਆਂ ਦੇ ਸੁਪਨੇ ਉਹਨੇ ਪੂਰੇ ਕਰਤੇ। ਹੁਣ ਆਹ ਤਾਂ ਹੁਣ ਕਠਪੁਤਲੀ ਬਣ ਕੇ ਰਹਿ ਗਿਆ, ਬੀ ਟੀਮ ਬਣ ਗਈ।
ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਹੋ ਰਹੀ ਹੈ, ਉਹਦੇ ਰਿਵਿਊ ਵਾਸਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਸਾਡੇ ਐਮਐਲਏ ਸਾਹਿਬਾਨ, ਸਾਡੇ ਹਲਕਾ ਇੰਚਾਰਜ, ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ। ਅਸੀਂ ਇਲੈਕਸ਼ਨ ਦੀ ਸਮੀਖਿਆ ਕੀਤੀ ਹੈ। ਸਾਨੂੰ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੁਝ ਗਾਈਡਲਾਈਨ ਦਿੱਤੀ ਹੈ ਇਲੈਕਸ਼ਨ ਕੰਪੇਨ ਦੇ ਬਾਰੇ 'ਚ। ਸਾਡੀ ਇਲੈਕਸ਼ਨ ਕੰਪੇਨ ਬਹੁਤ ਵਧੀਆ ਚੱਲ ਰਹੀ ਹੈ, ਪਰ ਹੋਰ ਵੀ ਉਹਨਾਂ ਨੇ ਸਾਨੂੰ ਜਿਹੜਾ ਉਹ ਗਾਈਡ ਕੀਤਾ ਕਿ ਕਿੱਦਾਂ ਕਿੱਦਾਂ ਆਪਾਂ ਇਲੈਕਸ਼ਨ ਜਿਹੜੀ ਲੜਨੀ ਹੈ। ਸੋ ਅੱਜ ਦੀ ਮੀਟਿੰਗ ਦਾ ਮੁੱਖ ਮੰਤਵ ਇਹ ਸੀਗਾ ਕਿ ਅੰਮ੍ਰਿਤਸਰ ਦੀ ਲੋਕ ਸਭਾ ਦੀ ਸੀਟ ਜਿਹੜੀ ਆਮ ਆਦਮੀ ਪਾਰਟੀ ਜਿੱਤ ਰਹੀ ਹੈ, ਉਹਦੀ ਲੀਡ ਕਿੰਨੀ ਵਧਾਉਣੀ ਆ, ਕਿੱਦਾਂ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਲੈਣੀਆਂ, ਇਹ ਸਾਰਾ ਅਸੀਂ ਰਿਵਿਊ ਕਰਕੇ ਆਏ। ਇਹ ਸਾਰਾ ਅਸੀਂ ਰਿਵਿਊ ਕਰਕੇ ਸਾਰੇ ਐਮਐਲਏ ਸਾਹਿਬਾਨ ਨੇ ਆਪੋ ਆਪਣੇ ਹਲਕੇ ਦਾ ਜਿਹੜੀਆਂ ਰਿਪੋਰਟਾਂ ਦਿੱਤੀਆਂ ਵੀ ਅਸੀਂ ਹੁਣ ਤੱਕ ਕੀ ਕਰ ਲਿਆ, ਕਿੰਨਾ ਕੰਮ ਕਰ ਲਿਆ, ਕਿੰਨੀਆਂ ਮੀਟਿੰਗਾਂ ਕਰ ਲਈਆਂ, ਅੱਗੇ ਅਸੀਂ ਕਿੱਦਾਂ ਮੀਟਿੰਗਾਂ ਕਰਨੀਆਂ, ਉਹ ਸਾਨੂੰ ਸੀਐਮ ਸਾਹਿਬ ਨੇ ਗਾਈਡ
ਮੁਕਾਬਲੇ 'ਚ ਕਿਹਨੂੰ ਮੰਨਦੇ ਹੋ?
ਕੀਤਾ। ਸਾਡੇ ਲਈ ਕੋਈ ਮੁਕਾਬਲਾ ਨਹੀਂ ਹੈ। ਅਸੀਂ ਜਿੱਦਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ, ਅਸੀਂ 13 ਦੀਆਂ 13 ਸੀਟਾਂ ਜਿੱਤਦੇ। ਸਾਡੇ ਵੱਲੋਂ ਉੱਥੇ ਕੋਈ ਅਕਾਲੀ ਆ ਜਾਏ, ਕੋਈ ਕਾਂਗਰਸੀ ਆ ਜਾਏ, ਕੋਈ ਬੀਜੇਪੀ ਵਾਲਾ ਆ ਜਾਏ, ਸਾਨੂੰ ਅੱਜ ਦੇ ਟਾਈਮ ਤੇ ਕੋਈ ਮੁਕਾਬਲੇ 'ਚ ਨਹੀਂ ਦਿਸਦਾ। ਆਮ ਆਦਮੀ ਪਾਰਟੀ ਬਹੁਤ ਸ਼ਾਨ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਜਿਹੜੀ ਆਪਣੀ ਸੀਟ ਜਿੱਤ ਰਹੀ ਹੈ।
ਲੋਕਾਂ 'ਚ ਕਿੱਦਾਂ ਜਾ ਰਹੇ ਹੋ ਧਾਲੀਵਾਲ ਸਾਹਿਬ?
ਜਿਹੜੇ ਉਮੀਦਵਾਰ ਹੈ, ਉਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਕਿ
ਧਾਲੀਵਾਲ ਸਾਹਿਬ, ਕਿਹੜੇ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ ਲੋਕਾਂ 'ਚ?
ਜਿਹੜਾ ਹੈ ਉਹ ਅੰਮ੍ਰਿਤਸਰ ਦੇ ਵਿੱਚ ਵੀ ਦੇਖਣ ਨੂੰ ਮਿਲੇਗਾ।
ਸਰ, ਅੱਜ ਉਹ 10 ਸਾਲ ਅਮਰੀਕਾ ਦੇ ਰਾਜਦੂਤ ਰਹੇ। ਸਭ ਤੋਂ ਵੱਡਾ ਰਾਜਦੂਤ ਜਿਹੜਾ, ਜਿਹਦੀ ਸਭ ਤੋਂ ਵੱਧ ਪਾਵਰ ਹੁੰਦੀ ਹੈ, ਉਹ ਰਹਿ ਕੇ ਹੁਣ ਉਹ ਆਇਆ ਇਲੈਕਸ਼ਨ ਲੜਨ ਵਾਸਤੇ। ਜਦੋਂ ਜੇਤਲੀ ਸਾਹਿਬ ਆਏ ਸੀ ਪਹਿਲਾਂ ਤਾਂ ਅੰਮ੍ਰਿਤਸਰ ਦੇ ਵਿੱਚ ਅੱਜ ਤੱਕ ਬੀਜੇਪੀ ਨੂੰ ਆਪਣਾ ਕੈਂਡੀਡੇਟ ਨਹੀਂ ਲੱਭਾ। ਪਹਿਲਾਂ ਸਿੱਧੂ ਨੂੰ ਲਿਆਏ ਕ੍ਰਿਕਟ ਤੋਂ ਦੋ ਵਾਰ ਉਹਨੂੰ, ਫਿਰ ਜੇਤਲੀ ਸਾਹਿਬ ਆਏ, ਉਹ ਵੀ ਕਹਿੰਦੇ ਮੈਂ ਸਟੇਡੀਅਮ ਬਣਾ ਦੇਣਾ। ਫਿਰ ਪੁਰੀ ਸਾਹਿਬ ਆਏ, ਉਹ ਵੀ ਕਹਿੰਦੇ ਮੈਂ ਸਟੇਡੀਅਮ ਬਣਾ ਦੇਣਾ।
ਹੁਣ ਇਹ ਸੰਧੂ ਸਾਹਿਬ ਆ ਗਏ ਆ, ਇਹ ਵੀ ਕਹਿੰਦੇ ਸਟੇਡੀਅਮ ਬਣਾ ਦੇਣਾ। ਉਹ ਐ ਸਮਝਦੇ ਜਿੱਦਾਂ ਗੁਰੂ ਦੀ ਨਗਰੀ ਦੇ ਲੋਕ ਜਿਹੜੇ ਆ, ਉਹ ਉਹਨਾਂ ਨੂੰ ਸਮਝ ਨਹੀਂ ਲੱਗਦੀ ਵੀ ਇਹ ਕੀ ਕਹਿ ਰਹੇ। ਸਰ, ਤੁਸੀਂ ਹਰ ਵੋਟ ਦੇ ਵਿੱਚ, ਹਰ ਇਲੈਕਸ਼ਨ 'ਚ ਨਵਾਂ ਉਮੀਦਵਾਰ ਲਿਆ ਕੇ ਨਵੇਂ ਨਵੇਂ ਲਾਰੇ ਲਾਉਂਦੇ ਹੋ, ਕਰਕੇ ਵੀ ਦਿਖਾਓ ਸਰ। ਨਾ ਜੇਤਲੀ ਜੀ ਨੇ ਕੁਝ ਕੀਤਾ, ਨਾ ਪੁਰੀ ਜੀ ਨੇ ਕੁਝ ਕੀਤਾ, ਤੇ ਇਹਨਾਂ ਵਿਚਾਰਿਆਂ ਨੇ ਕੀ ਕਰਨਾ?
ਇਹ ਤਾਂ ਕਹਿੰਦੇ
ਜਿਹੜੇ ਸਰ, ਜਿਹੜੇ ਪ੍ਰੈਜ਼ੈਂਟ ਜੌਬ ਦੇ ਵਿੱਚ ਐਡੇ ਵੱਡੇ ਰੁਤਬੇ ਦੇ ਹੋਣ ਤੇ ਕਦੀ ਉਹਨਾਂ ਪੰਜਾਬ ਲਈ ਹਾਂ ਦਾ ਨਾਅਰਾ ਨਹੀਂ ਮਾਰਿਆ, ਕਦੀ ਉਹਨਾਂ ਅੰਮ੍ਰਿਤਸਰ ਲਈ ਹਾਂ ਦਾ ਨਾਅਰਾ ਨਹੀਂ ਮਾਰਿਆ। ਇਹ ਕਰਕੇ ਅੰਮ੍ਰਿਤਸਰੀਆਂ ਨੂੰ ਪਤਾ, ਪਹਿਲੀ ਗੱਲ ਤੇ ਬੀਜੇਪੀ ਦੇ ਵਿਰੁੱਧ ਸਾਰਾ ਅੰਮ੍ਰਿਤਸਰ ਨਹੀਂ, ਸਾਰਾ ਪੰਜਾਬ ਹੀ ਖੜਾ, ਉਹਨਾਂ ਦੀ ਕਿੰਨੇ ਗੱਲ ਸੁਣਨੀ ਆ। ਦੂਜੀ ਗੱਲ ਹੈ ਕਿ ਉਹਨਾਂ ਦਾ ਵਿਅਕਤੀਗਤ ਕੋਈ ਇੱਦਾਂ ਦਾ ਅਸਰ ਨਹੀਂ, ਕੁਛ ਨਹੀਂ ਗਾ। ਮੈਂ ਕਿਹਾ ਲੋ ਬਹੁਤ ਚਿਰ ਬਾਅਦ ਕਿਤੇ ਜਵਾਨੀ ਦੇ ਟਾਈਮ 'ਚ ਅੰਮ੍ਰਿਤਸਰ ਆਏ ਹੋਣੇ ਆ ਤਾਂ ਹੁਣ ਉਹ ਆਏ ਆ। ਐਦਾਂ ਵੋਟਾਂ ਨਹੀਂ ਪੈਂਦੀਆਂ ਸਰ। ਲੋਕ ਆਪਣਾ ਉਮੀਦਵਾਰ ਲੱਭਦੇ ਜਿਹੜਾ 24 ਘੰਟੇ ਲੋਕਾਂ ਦੇ ਵਿੱਚ ਰਹੇ। ਉਹ ਲੋਕ ਇਹ ਦੇਖ ਰਹੇ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਹੁਣ ਤੱਕ ਕੀ ਕੀਤਾ।
ਧਾਲੀਵਾਲ ਸਾਹਿਬ, ਪਿਛਲੀ ਵਾਰ ਲੋਕ ਸਭਾ ਚੋਣਾਂ 'ਚ ਤੁਹਾਨੂੰ 20,000 ਵੋਟਾਂ ਪਈਆਂ ਸੀ, ਇਸ ਵਾਰੀ ਕਿੰਨੀਆਂ ਕੁ ਸਮਝਦੇ ਹੋ ਤੁਸੀਂ?
ਧਾਲੀਵਾਲ ਸਾਹਿਬ,
ਸਰ, ਜਿੱਤ ਰਹੇ। ਮੈਂ ਤੁਹਾਨੂੰ ਕਿਹਾ ਪਿਛਲੀ ਵਾਰ ਜਿਹੜਾ ਤੁਹਾਨੂੰ ਵੀ ਪਤਾ ਕਿ ਉਦੋਂ ਪਾਰਟੀ ਤੇ ਸੰਕਟ ਸੀਗਾ, ਉਦੋਂ ਪਾਰਟੀ ਬਚਾਈ। ਉਦੋਂ ਤਾਂ ਸਰ 20 ਦਾ ਸਿੱਟਾ ਦਿੱਤਾ ਸੀਗਾ। ਉਦੋਂ ਜਿਹੜਾ ਜਿਹੜਾ ਸੱਟਾ ਦਿੱਤਾ ਸੀ ਅਸੀਂ, ਉਹਦਾ ਰਿਜ਼ਲਟ ਤੁਸੀਂ 22 ਚ ਦੇਖ ਹੀ ਲਿਆ, ਮਾਝੇ 'ਚ ਕਿੱਡਾ ਟੌਪ ਦਾ ਆਇਆ। ਐਰਕਾ ਹੀ ਜਿੱਤ ਰਹੇ ਔਰ ਬਹੁਤ ਵੱਡੀ ਲੀਡ ਤੇ ਜਿੱਤਾਂਗੇ, ਤੁਹਾਡੇ ਸਾਹਮਣੇ ਰਿਜ਼ਲਟ ਆਊਗਾ।
ਧਾਲੀਵਾਲ ਸਾਹਿਬ, ਸੰਧੂ ਸਾਹਿਬ ਕਹਿੰਦੇ ਆ ਕਿ ਇੱਕ ਮੌਕਾ ਅੰਮ੍ਰਿਤਸਰ ਵਾਲੇ ਤੋਂ ਮੰਗਦੇ ਹੋਏ ਕਹਿੰਦੇ ਆ ਕਿ ਅੰਮ੍ਰਿਤਸਰ ਦਾ ਨਕਸ਼ਾ ਬਦਲ ਦਿਆਂਗੇ।
ਅੱਛਾ ਜੀ, ਮੈਂ ਕਹਿੰਦਾ ਜੀ ਇਹੀ ਤੇ ਗੱਲ ਹੈ, ਜਿਹੜਾ ਬੀਜੇਪੀ ਦਾ ਲੀਡਰ ਆਉਂਦਾ, ਜੇਤਲੀ ਸਾਹਿਬ ਵੀ ਕਹਿੰਦੇ ਮੇਰੇ ਨਾਨਕੇ ਅੰਮ੍ਰਿਤਸਰ, ਪੁਰੀ ਸਾਹਿਬ ਵੀ ਕਹਿੰਦੇ ਮੇਰੀ ਰਿਸ਼ਤੇਦਾਰੀ ਅੰਮ੍ਰਿਤਸਰ, ਉਹ ਕਹਿੰਦੇ ਅਸੀਂ ਨਕਸ਼ਾ ਬਦਲ ਦਾਂਗੇ। ਪਿਓ ਤੇ ਪੁੱਤ ਇਦਾਂ ਦੇ ਆ, ਜਿੱਦਾਂ ਰਿਜ਼ਲਟ ਆਉਂਦਾ ਉਦੋਂ ਜਹਾਜ਼ ਤੇ ਚੜ੍ਹ ਜਾਂਦੇ ਆ, ਮੁੜ ਕੇ ਕਦੀ ਅੰਮ੍ਰਿਤਸਰ ਨਹੀਂ ਆਏ ਸਰ। ਔਰ ਪੁਰੀ ਸਾਹਿਬ ਪੰਜ ਬੰਦਿਆਂ ਨੂੰ ਨਹੀਂ ਮਿਲੇ, ਨਕਸ਼ਾ ਕੀ ਬਦਲਣਾ, ਆਪਣੇ ਕਿਤੇ ਮੁੜ ਕੇ ਹੱਥ ਪੈਰ ਹੀ ਦਿਖਾ ਜਾ ਕੇ ਅੰਮ੍ਰਿਤਸਰੀਆਂ ਨੂੰ, ਉਹ ਵੀ ਨਹੀਂ ਦਿਖਾਉਂਦੇ।